ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਮੁਹੱਬਤ ਇਸ਼ਕ ਨਹੀਂ ਬਲਾ ਹੈ, ਭਾਗ ਪਹਿਲਾ, ਲੇਖਕ ਸਿਮਰਨਜੀਤ ਕੌਰ ਸਿਮਰ। ਰਾਤ ਦਾ ਪਹਿਰ ਸੀ। ਬਹੁਤ ਤੇਜ਼ ਬਾਰਿਸ਼ ਤੇ ਗੜਗੜ ਕਰਦੇ ਬੱਦਲ ਕਿਸੇ ਵੱਡੇ ਭੂਚਾਲ ਦੇ ਆਉਣ ਦਾ ਸੰਕੇਤ ਕਰਦੇ ਪਏ ਸਨ। ਰਾਜਵੀਰ ਤੇ ਨਿਮਰਤ ਇਸ ਤੂਫਾਨ ਵਿੱਚ ਘਰੋਂ ਭੱਜ ਕੇ ਆ ਗਏ ਸਨ। ਦਰਅਸਲ ਰਾਜਵੀਰ ਇੱਕ ਪੜ੍ਹਿਆ ਲਿਖਿਆ ਸੂਝਵਾਨ ਮੁੰਡਾ ਸੀ ਤੇ ਨਿਮਰਤ ਵੀ ਸੁਚੱਜੀ ਤੇ ਸ਼ਾਂਤ ਸੁਭਾਅ ਵਾਲੀ ਕੁੜੀ। ਪੰਜ ਸਾਲ ਤੋਂ ਦੋਵੇਂ ਕਾਲਜ ਵਿੱਚ ਇਕੱਠੇ ਪੜ੍ਹਦੇ ਸਨ ਤੇ ਸੁਭਾਅ ਦੇ ਇਕਸਾਰ ਹੋਣ ਕਰਕੇ ਕਦੋਂ ਮੁਹੱਬਤ ਦੇ ਰਾਹ ਤੁਰ ਪਏ, ਕੁਝ ਖਬਰ ਨਾ ਹੋਈ। ਪਰ ਦੋਵਾਂ ਦੀ ਇਸ ਮੁਹੱਬਤ ਨੂੰ ਘਰ ਵਾਲਿਆਂ ਬਿਲਕੁਲ ਵੀ ਸਵੀਕਾਰ ਨਾ ਕੀਤਾ। ਦੋਵਾਂ ਨੂੰ ਹੋਰ ਰਾਹ ਨਾ ਲੱਭਿਆ ਤਾਂ ਉਹਨਾਂ ਨੇ ਭੱਜਣ ਦਾ ਫੈਸਲਾ ਕਰ ਲਿਆ ਤੇ ਘਰੋਂ ਨਿਕਲ ਆਏ। ਦੋਵਾਂ ਦੇ ਜਦੋਂ ਘਰ ਜਦੋਂ ਖਬਰ ਹੋਈ ਤਾਂ ਉਹਨਾਂ ਦੇ ਘਰਦਿਆਂ ਉਹਨਾਂ ਨੂੰ ਖਤਮ ਕਰਨ ਲਈ ਗੁੰਡੇ ਭੇਜ ਦਿੱਤੇ। ਇਸ ਭਿਆਨਕ ਮੌਸਮ ਵਿੱਚ ਆਪਣੀ ਜਾਨ ਬਚਾਉਂਦੇ ਉਹ ਇੱਕ ਜਗ੍ਹਾ ਪਹੁੰਚੇ ਜਿੱਥੇ ਛੋਟੇ ਜਿਹੇ ਮਕਾਨ ਵਿੱਚ ਇੱਕ ਫਕੀਰ ਰਹਿੰਦਾ ਸੀ ਤੇ ਉਸਦਾ ਇੱਕ ਸਾਥੀ ਰਾਮਾ ਵੀ। ਦੋਵੇਂ ਜਾਨ ਬਚਾਉਂਦੇ ਉਸ ਫਕੀਰ ਦੀ ਸ਼ਰਨ ਵਿੱਚ ਜਾ ਲੁਕ ਗਏ। ਗੁੰਡਿਆਂ ਨੂੰ ਵੀ ਉਹਨਾਂ ਦੀ ਕੋਈ ਥੂਹ ਖਬਰ ਨਾ ਲੱਗੀ ਤੇ ਜਦੋਂ ਫਕੀਰ ਦੇ ਘਰ ਦਾ ਬੂਹਾ ਖੜਕਾਇਆ ਤਾਂ ਫਕੀਰ ਦੇ ਨਾਲ ਸਾਥੀ ਰਾਮੇ ਨੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ੇ ਦੇ ਖੁੱਲ੍ਹਣ ਤੇ ਪੁੱਛਗਿੱਛ ਕੀਤੀ ਕਿ ਉਸਨੇ ਇੱਕ ਨੌਜਵਾਨ ਲੜਕਾ ਲੜਕੀ ਵੇਖੇ ਹਨ ਤਾਂ ਉਸਨੇ ਜਵਾਬ ਦਿੱਤਾ, ਨਹੀਂ, ਇੱਥੇ ਕੋਈ ਮੁੰਡਾ ਕੁੜੀ ਨਹੀਂ ਆਏ। ਇਸ ਘਰ 'ਚ ਅਣਜਾਣ ਲੋਕਾਂ ਦਾ ਆਉਣਾ ਮਨ੍ਹਾ ਏ ਤੇ ਮੈਂ ਮੇਰੇ ਉਸਤਾਦ ਜੀ ਰਹਿੰਦੇ ਹਾਂ। ਯਕੀਨ ਨਹੀਂ ਤਾਂ ਬਾਹਰ ਬੋਰਡ ਲੱਗਾ ਵੇਖੋ, ਉੱਥੇ ਲਿਖਿਆ ਹੈ ਕਿ ਕੋਈ ਅਣਜਾਣ ਅੰਦਰ ਨਾ ਆਵੇ, ਠੀਕ ਏ? ਕਹਿ ਉਹ ਗੁੰਡੇ ਚਲੇ ਗਏ ਤੇ ਰਾਮੇ ਨੇ ਦਰਵਾਜ਼ਾ ਬੰਦ ਕਰ ਦਿੱਤਾ। ਉੱਧਰ ਰਾਜਵੀਰ ਤੇ ਨਿਮਰਤ ਨੇ ਇੰਜ ਹੀ ਤੂਫਾਨ ਨਾਲ ਝੁਲਸਦਿਆਂ ਘਰ ਦੇ ਇੱਕ ਖੂੰਜੇ ਦੀ ਓਟ ਵਿੱਚ ਰਾਤ ਕੱਟੀ। ਸਵੇਰ ਹੋਈ ਤੇ ਰਾਮਾ ਕਮਰੇ 'ਚੋਂ ਬਾਹਰ ਆਇਆ। ਉਸਨੇ ਵੇਖਿਆ ਕਿ ਮੀਂਹ ਥੋੜ੍ਹਾ ਰੁਕ ਗਿਆ ਸੀ ਤੇ ਘਰ ਦੇ ਖੂੰਜੇ ਵਿੱਚ ਕੰਧ ਨਾਲ ਲੱਗੇ ਦੋ ਨੌਜਵਾਨ ਮੁੰਡਾ ਕੁੜੀ ਪਏ। ਉਹ ਉਹਨਾਂ ਵੱਲ ਗਿਆ ਤੇ ਉਸਨੇ ਅਜੇ ਆਪਣਾ ਹੱਥ ਅੱਗੇ ਵਧਾ ਕੇ ਮੁੰਡੇ ਦੇ ਮੋਢੇ ਰੱਖਿਆ ਤਾਂ ਉਸਦਾ ਸਰੀਰ ਅੱਗ ਵਾਂਗ ਤਪ ਰਿਹਾ ਸੀ। ਉਸਨੇ ਹਿੰਮਤ ਕਰ ਦੋਵਾਂ ਬੱਚਿਆਂ ਨੂੰ ਅੰਦਰ ਬੈਠਕ ਵਿੱਚ ਲਿਟਾ ਦਿੱਤਾ ਤੇ ਫਕੀਰ ਤੇ ਰਾਮੇ ਨੇ ਮਿਲ ਕੇ ਉਹਨਾਂ ਲਈ ਦਵਾ ਬਣਾਈ। ਰਾਜਵੀਰ ਤੇ ਨਿਮਰਤ ਤੇਜ਼ ਬਾਰਿਸ਼ 'ਚ ਭਿੱਜਣ ਕਰਕੇ ਬੇਹੋਸ਼ ਸਨ ਤੇ ਹੋਸ਼ ਵਿੱਚ ਵੀ ਨਹੀਂ ਸਨ ਆ ਰਹੇ। ਰਾਮਾ ਲਗਾਤਾਰ ਉਹਨਾਂ ਦੀ ਦੇਖਭਾਲ ਕਰਦਾ ਰਿਹਾ ਤੇ ਵਾਹਵਾ ਸਮੇਂ ਬਾਅਦ ਰਾਜਵੀਰ ਨੇ ਆਪਣੀਆਂ ਅੱਖਾਂ ਖੋਲ੍ਹ ਲਈਆਂ, ਪਰ ਨਿਮਰਤ ਦੀ ਹਾਲਤ ਅਜੇ ਵੀ ਉਸ ਤਰ੍ਹਾਂ ਹੀ ਸੀ। ਰਾਜਵੀਰ ਨੇ ਸਿਰ ਹਿਲਾਉਂਦਿਆਂ ਕਿਹਾ, ਨਿਮਰਤ, ਨਿਮਰਤ, ਨਿਮਰਤ। ਰਾਮੇ ਨੇ ਉਸ ਨੂੰ ਸਹਾਰਾ ਦਿੰਦਿਆਂ ਕਿਹਾ, ਬੱਚਾ, ਧੀ ਅਜੇ ਬੇਹੋਸ਼ ਏ, ਉਸ ਨੂੰ ਹੋਸ਼ ਨਹੀਂ ਆਇਆ। ਤੂੰ ਵੀ ਬਹੁਤੀ ਹਿਲਜੁਲ ਨਾ ਕਰ। ਭਿੱਜੇ ਹੋਣ ਕਰਕੇ ਤੁਹਾਡੇ ਸਰੀਰ ਵਿੱਚ ਬਹੁਤ ਕਮਜ਼ੋਰੀ ਹੈ ਤੇ ਬੁਖਾਰ ਵੀ ਬਹੁਤ ਤੇਜ਼ ਹੈ। ਤੈਨੂੰ ਕੁਝ ਦੇਰ ਆਰਾਮ ਕਰਨਾ ਚਾਹੀਦਾ ਹੈ।
ਰਾਜਵੀਰ ਵੀ ਚੰਗੀ ਤਰ੍ਹਾਂ ਉੱਠ ਨਹੀਂ ਸੀ ਪਾ ਰਿਹਾ, ਤਾਂ ਉਹ ਵਾਪਸ ਉੱਥੇ ਹੀ ਲੇਟ ਗਿਆ ਤੇ ਨਿਮਰਤ ਵੱਲ ਵੇਖਦਾ ਰਿਹਾ। ਰਾਮਾ ਅੰਦਰ ਰਸੋਈ ਵਿੱਚੋਂ ਗਰਮ-ਗਰਮ ਚਾਹ ਲਿਆ ਕੇ ਤੇ ਉਸਨੇ ਰਾਜਵੀਰ ਨੂੰ ਕਿਹਾ, "ਪੁੱਤਰਾ, ਲੈ ਘੁੱਟ-ਘੁੱਟ ਕਰਕੇ ਇਸ ਚਾਹ ਨੂੰ ਪੀ। ਇਸ 'ਚ ਪਾਈਆਂ ਬੂਟੀਆਂ ਨਾਲ ਸਰੀਰ ਨੂੰ ਥੋੜ੍ਹੀ ਤਾਕਤ ਮਿਲੇਗੀ।" ਰਾਜਵੀਰ ਨੇ ਗਲਾਸ ਫੜ ਲਿਆ ਤੇ ਕੰਧ ਦਾ ਸਹਾਰਾ ਲੈ ਬੈਠ ਗਿਆ। ਰਾਜਵੀਰ ਨੇ ਘੁੱਟ-ਘੁੱਟ ਕਰਕੇ ਚਾਹ ਪੀਣੀ ਸ਼ੁਰੂ ਕਰ ਦਿੱਤੀ। ਉਹਨੇ ਚਾਹ ਪੀਂਦੇ ਨੇ ਹੀ ਸਾਰੀ ਕਹਾਣੀ ਰਾਮੇ ਨੂੰ ਸੁਣਾ ਦਿੱਤੀ ਕਿ ਕਿਸ ਤਰ੍ਹਾਂ ਉਹਨਾਂ ਆਪਣੀ ਜਾਨ ਬਚਾਈ ਏ। ਉਸਨੇ ਆਖਿਆ ਕਿ ਸਾਡਾ ਚੁੱਕਿਆ ਕਦਮ ਗਲਤ ਜ਼ਰੂਰ ਹੈ, ਪਰ ਮੁਹੱਬਤ ਨੂੰ ਇਨਸਾਫ਼ ਨਹੀਂ ਸੀ ਮਿਲ ਰਿਹਾ ਸੀ। ਬਹੁਤ ਦਿਨ ਦੀ ਕਸ਼ਮਕਸ਼ ਤੇ ਦਰਦ ਤੋਂ ਬਾਅਦ ਅਸੀਂ ਮਜਬੂਰਨ ਘਰ ਛੱਡਣ ਦਾ ਫੈਸਲਾ ਲਿਆ ਸੀ। ਅੱਜ ਕਿਸਮਤ ਨੇ ਕਿੱਥੇ ਲਿਆ ਕੇ ਖੜ੍ਹਾ ਕਰ ਦਿੱਤਾ। ਰਾਮੇ ਨੇ ਸਾਰੀਆਂ ਗੱਲਾਂ ਸੁਣਦਿਆਂ ਹੀ ਆਖਿਆ, "ਪੁੱਤ, ਮੁਹੱਬਤ ਜਿਹੇ ਰੱਬ ਨੂੰ ਕਦੇ ਇਨਸਾਫ਼ ਮਿਲਿਆ ਹੀ ਨਹੀਂ। ਜੇ ਮਿਲਿਆ ਤਾਂ ਇਸ਼ਕ ਬਲਾ ਬਣ ਕੇ ਜੁਦਾਈ ਹੀ ਮਿਲੀ। ਕੋਈ ਕਿਸੇ ਲਈ ਤੜਫ ਰਿਹਾ ਹੈ, ਕੋਈ ਕਿਸੇ ਨੂੰ ਤੜਫਾ ਰਿਹਾ ਹੈ। ਬਸ ਵਕਤ ਆਪਣਾ ਭਾਣਾ ਵਰਤਾ ਰਿਹਾ ਹੈ।" ਰਾਜਵੀਰ ਗੱਲ ਸੁਣ ਕੇ ਚੁੱਪ ਕੀਤਾ ਰਿਹਾ। ਜਾਂ ਤਾਂ ਉਸਨੂੰ ਸਮਝ ਨਹੀਂ ਆਈ ਜਾਂ ਰਾਮਾ ਕੋਈ ਗਹਿਰੀ ਗੱਲ 'ਤੇ ਚਾਨਣ ਪਾ ਰਿਹਾ ਸੀ। ਰਾਮਾ ਆਪਣੇ ਝੋਲੇ 'ਚੋਂ ਬੂਟੀਆਂ ਕੱਢ ਕੇ ਕੁੱਟਣ ਲੱਗ ਪਿਆ। ਰਾਜਵੀਰ ਨੇ ਥੋੜ੍ਹੀ ਦੇਰ ਮਗਰੋਂ ਪੁੱਛਿਆ, "ਬਾਬਾ ਜੀ, ਨਿਮਰਤ ਨੂੰ ਅਜੇ ਤੱਕ ਹੋਸ਼ ਨਹੀਂ ਆਇਆ? ਠੀਕ ਤੇ ਹੈ ਨਾ?" "ਕੋਈ ਗੱਲ ਨਹੀਂ ਪੁੱਤਰਾ, ਤੂੰ ਫਿਕਰ ਨਾ ਕਰ। ਮਰਦ ਦੇ ਮੁਕਾਬਲੇ ਔਰਤ 'ਤੇ ਕਿਸੇ ਵੀ ਚੀਜ਼ ਦਾ ਅਸਰ ਜ਼ਿਆਦਾ ਰਹਿੰਦਾ ਏ। ਜ਼ਿਆਦਾ ਦੇਰ ਭਿੱਜਣ ਤੇ ਭੁੱਖ ਕਰਕੇ ਉਹਦੇ ਵਿੱਚ ਕਮਜ਼ੋਰੀ ਆ ਗਈ ਏ। ਸ਼ਾਮ ਤੱਕ ਆ ਜਾਵੇਗਾ ਹੋਸ਼।" ਰਾਜਵੀਰ ਉੱਠਣ ਦੀ ਕੋਸ਼ਿਸ਼ ਕਰਦਾ ਹੋਇਆ ਹੌਲੀ-ਹੌਲੀ ਉੱਠ ਕੇ ਨਿਮਰਤ ਦੇ ਸਿਰਹਾਣੇ ਬੈਠ ਗਿਆ। ਉਹ ਅਜੇ ਵੀ ਬੁਖਾਰ ਨਾਲ ਬਹੁਤ ਤਪ ਰਹੀ ਸੀ। ਰਾਜਵੀਰ ਨੇ ਠੰਡੇ ਪਾਣੀ ਵਿੱਚ ਰੁਮਾਲ ਭਿਉਂ ਕੇ ਉਸਦੇ ਮੱਥੇ ਉੱਤੇ ਰੱਖਣਾ ਸ਼ੁਰੂ ਕਰ ਦਿੱਤੇ। ਇੰਨੇ ਨੂੰ ਰਾਮੇ ਨੇ ਬੂਟੀਆਂ ਤੋਂ ਬਣਾਈ ਦਵਾਈ ਰਾਜਵੀਰ ਨੂੰ ਖਾਣ ਲਈ ਦਿੱਤੀ ਤੇ ਵਾਪਸ ਫੇਰ ਤੋਂ ਬੂਟੀਆਂ ਨੂੰ ਕੁੱਟਣ ਲੱਗ ਪਿਆ। ਰਾਜਵੀਰ ਨੇ ਰਾਮੇ ਤੋਂ ਸਵਾਲ ਪੁੱਛਦਿਆਂ ਆਖਿਆ, "ਬਾਬਾ ਜੀ, ਤੁਸੀਂ ਇਕੱਲੇ ਰਹਿੰਦੇ ਹੋ? ਤੁਹਾਡਾ ਘਰ ਪਰਿਵਾਰ?" ਰਾਮੇ ਨੇ ਆਖਿਆ, "ਨਹੀਂ, ਮੈਂ ਇਕੱਲਾ ਨਹੀਂ ਰਹਿੰਦਾ। ਇਹ ਮੇਰੇ ਉਸਤਾਦ ਦੀ ਸ਼ਰਨ ਏ ਤੇ ਮੈਂ ਉਹਨਾਂ ਦਾ ਸੇਵਕ ਹਾਂ।" ਰਾਜਵੀਰ ਨੇ ਆਖਿਆ, "ਉਸਤਾਦ?" "ਹਾਂ ਉਸਤਾਦ, ਜੋ ਹਮੇਸ਼ਾ ਅੱਖਾਂ ਬੰਦ ਕਰ ਭਗਤੀ 'ਚ ਲੀਨ ਰਹਿੰਦੇ ਨੇ। ਮੇਰਾ ਪਰਿਵਾਰ, ਮੇਰਾ ਸਭ ਕੁਝ ਉਹੀ ਨੇ।" "ਅੱਛਾ, ਠੀਕ ਹੈ।" ਰਾਜਵੀਰ ਨੇ ਹੁੰਗਾਰਾ ਭਰਿਆ ਤੇ ਇੱਕ ਸਵਾਲ ਫੇਰ ਕਰ ਦਿੱਤਾ, "ਕਾਹਦੀ ਭਗਤੀ ਤੇ ਕਦੋਂ ਤੋਂ ਕਰ ਰਹੇ ਨੇ?" "ਪੁੱਤਰਾ, ਮੁਹੱਬਤ ਦੀ ਭਗਤੀ ਕਰਦੇ ਨੇ। ਇੱਕ ਵਾਰ ਅੱਖਾਂ ਖੋਲ੍ਹ ਕੇ ਤੱਕ ਲੈਂਦੇ ਨੇ ਤੇ ਫਿਰ ਅੱਖਾਂ ਮੀਚ ਕੇ ਆਪਣੇ ਮਹਿਬੂਬ ਵਿੱਚ ਸਮਾ ਜਾਂਦੇ ਨੇ।
ਰਾਮੇ ਨੇ ਫ਼ਕੀਰ ਬਾਰੇ ਦੱਸਣਾ ਸ਼ੁਰੂ ਕਰ ਦਿੱਤਾ ਤੇ ਆਖਿਆ, ਇਹ ਪਹਿਲਾਂ ਫ਼ਕੀਰ ਨਹੀਂ ਸਨ। ਇੱਕ ਚੰਗੇ ਤਕੜੇ ਜੱਟ ਤੇ ਦਰਿਆ ਦਿਲ ਦੇ ਮਾਲਕ ਸ਼ਮਸ਼ੇਰ ਸਿੰਘ ਸਨ। ਇਹਨਾਂ ਮੈਨੂੰ ਗਰੀਬ ਨੂੰ ਸੜਕ ਤੋਂ ਚੁੱਕ ਕੇ ਭਰਾ ਵਾਂਗ ਸੀਨੇ ਲਾ ਕੇ ਰੱਖਿਆ। ਪਿੰਡ ਦੇ ਬਹੁਤੇ ਲੋਕ ਇਹਨਾਂ ਤੋਂ ਹੀ ਸੇਧ ਲੈਂਦੇ ਸਨ। ਸਮਾਂ ਆਪਣੀ ਚਾਲੇ ਚੱਲਦਾ ਗਿਆ ਤੇ ਮੁਹੱਬਤ ਨੇ ਸ਼ੇਰੇ ਜੱਟ ਦੇ ਵਿਹੜੇ ਆਪਣੇ ਪੈਰ ਪਸਾਰ ਲਏ। ਰਾਈਏ ਸਰਦਾਰਾਂ ਦੀ ਧੀ ਨਸੀਬ ਪੜ੍ਹਾਈ ਪੂਰੀ ਕਰਕੇ ਆਪਣੇ ਪਿੰਡ ਵਾਪਸ ਆਈ। ਸ਼ਾਮ ਦਾ ਟਾਈਮ ਸੀ ਤੇ ਉਹਨਾਂ ਦੇ ਪਿੰਡ ਦਾ ਪੈਂਡਾ ਅਜੇ ਦੂਰ ਸੀ। ਸਾਡੇ ਪਿੰਡ ਦੇ ਬਾਹਰ ਸਰਦਾਰਾਂ ਦੀ ਗੱਡੀ ਕਿਸੇ ਕਾਰਨ ਖਰਾਬ ਹੋ ਗਈ। ਪਿੰਡ ਵਾਲਿਆਂ ਨੇ ਸ਼ਮਸ਼ੇਰ ਸਿੰਘ ਦਾ ਨਾਂ ਲੈ ਕੇ ਉਹਨਾਂ ਨੂੰ ਮਦਦ ਲਈ ਘਰ ਭੇਜ ਦਿੱਤਾ। ਜਦੋਂ ਉਹਨਾਂ ਬੂਹਾ ਖੜਕਾਇਆ ਤੇ ਬੂਹਾ ਖੋਲ੍ਹਣ ਵਾਲਾ ਮੈਂ ਹੀ ਸੀ। ਉਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ ਤੇ ਕਿਹਾ ਕਿ ਸਾਡੀ ਗੱਡੀ ਖਰਾਬ ਹੋ ਗਈ ਹੈ। ਉਹ ਸਾਡੀ ਕੋਈ ਮਦਦ ਕਰ ਦੇਣ ਤੇ ਮਿਹਰਬਾਨੀ ਹੋਵੇਗੀ। ਮੈਂ ਉਹਨਾਂ ਨੂੰ ਹਾਂਜੀ ਕਹਿ ਕੇ ਅੰਦਰ ਆਉਣ ਦਾ ਸੱਦਾ ਦਿੱਤਾ। ਨਸੀਬ ਨੇ ਜਦੋਂ ਘਰ 'ਚ ਕਦਮ ਰੱਖਿਆ ਤਾਂ ਉਸਦੇ ਪੈਰਾਂ ਵਿੱਚ ਪਾਈਆਂ ਝਾਂਜਰਾਂ ਦੀ ਛਣਕਾਰ ਨਾਲ ਸਾਰਾ ਘਰ ਗੂੰਜ ਉੱਠਿਆ। ਮੈਂ ਸਰਦਾਰ ਸਾਹਿਬ ਕੋਲ ਗਿਆ ਤਾਂ ਉਹਨਾਂ ਦੇ ਚਿਹਰੇ 'ਤੇ ਵੀ ਇੱਕ ਨੂਰਾਨੀ ਜਿਹੀ ਮੁਸਕਾਨ ਮੈਂ ਪਹਿਲੀ ਵਾਰ ਵੇਖੀ। ਝਾਂਜਰ ਦੇ ਬੋਰਾਂ ਦੀ ਆਵਾਜ਼ ਸੁਣਦਿਆਂ ਹੀ ਉਹ ਮੁਸਕਰਾਉਣ ਲੱਗਦਾ। ਮੈਂ ਸਰਦਾਰ ਸਾਹਿਬ ਨੂੰ ਦੱਸਿਆ ਕਿ ਇਹਨਾਂ ਦੀ ਗੱਡੀ ਖਰਾਬ ਹੋ ਗਈ ਹੈ ਤੇ ਮਦਦ ਲਈ ਆਏ ਨੇ। ਉਹਨਾਂ ਅੱਗੋਂ ਆਖਿਆ ਕਿ ਉਹ ਆਪਣੀ ਗੱਡੀ 'ਤੇ ਉਹਨਾਂ ਨੂੰ ਪਿੰਡ ਛੱਡ ਆਏ। ਇੰਨੇ ਨੂੰ ਮੇਰੇ ਕੁਝ ਬੋਲਣ ਤੋਂ ਪਹਿਲਾਂ ਹੀ ਨਸੀਬ ਨੇ ਕਿਹਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਨਸੀਬ ਦੀ ਆਵਾਜ਼ ਸੁਣ ਉਹਨਾਂ ਉਸ ਨੂੰ ਨਜ਼ਰ ਭਰ ਵੇਖਿਆ ਤੇ ਉਸਦੇ ਚਲੇ ਜਾਣ ਤੀਕਰ ਵੇਖਦੇ ਰਹੇ। ਉਹਨਾਂ ਨੂੰ ਛੱਡ ਕੇ ਆਉਣ ਮਗਰੋਂ ਮੈਂ ਸਰਦਾਰ ਸਾਹਿਬ ਕੋਲ ਆਇਆ ਤਾਂ ਉਹਨਾਂ ਕਿਹਾ, ਰਾਮੇ, ਕੌਣ ਸੀ ਉਹ ਕੁੜੀ? ਸੁਪਨਾ ਜਿਹਾ ਬਣ ਕੇ ਪਰੀ ਵਾਂਗ ਆਈ ਤੇ ਅੱਖ ਖੁੱਲ੍ਹਣ ਵਾਂਗਰ ਚਲੀ ਗਈ। ਉਸ ਨੂੰ ਵੇਖੀ ਜਾਣ ਦੀ ਤਮੰਨਾ ਹੋ ਜਾ ਰਹੀ ਏ। ਮੈਂ ਆਖਿਆ, ਸਰਦਾਰ ਸਾਹਿਬ, ਉਹ ਤੇ ਰਾਈਏ ਆਲੇ ਸਰਦਾਰਾਂ ਦੀ ਧੀ ਏ। ਪੜ੍ਹਾਈ ਕਰਕੇ ਪਿੰਡ ਵਾਪਸ ਆਈ ਏ। ਅੱਛਾ? ਸ਼ਮਸ਼ੇਰ ਨੇ ਸਵਾਲ ਕਰਦਿਆਂ ਪੁੱਛਿਆ, ਰਾਈਏ ਸਰਦਾਰ ਕਿਹੜੇ? ਜਿਨ੍ਹਾਂ ਦੀ ਜ਼ਮੀਨ ਆਪਣੇ ਆਲੇ ਖੇਤਾਂ ਨਾਲ ਲੱਗਦੀ ਏ ਤੇ ਪਾਣੀ ਦੇਣ ਤੋਂ ਲੜਦੇ ਨੇ। ਹਾਂਜੀ, ਉਹੀ। ਅੱਛਾ, ਠੀਕ ਏ। ਉੱਧਰ ਨਸੀਬ ਆਪਣੇ ਘਰ ਪਹੁੰਚੀ ਤਾਂ ਉਸਨੇ ਆਪਣੇ ਪਰਿਵਾਰ ਨੂੰ ਦੱਸਿਆ ਕਿ ਕਿਸ ਤਰ੍ਹਾਂ ਗੱਡੀ ਖਰਾਬ ਹੋਣ 'ਤੇ ਸ਼ਮਸ਼ੇਰ ਸਿੰਘ ਨਾਂ ਦੇ ਜੱਟ ਨੇ ਉਹਦੀ ਮਦਦ ਕੀਤੀ। ਉਹਨਾਂ ਨੇ ਸ਼ਮਸ਼ੇਰ ਦਾ ਨਾਂ ਸੁਣਦਿਆਂ ਹੀ ਸਮਝ ਲਿਆ, ਪਰ ਉਸ ਵੇਲੇ ਕੁਝ ਨਾ ਕਿਹਾ ਤੇ ਨਸੀਬ ਨੂੰ ਅੰਦਰ ਭੇਜ ਦਿੱਤਾ।
ਰਾਜਵੀਰ ਵੀ ਰਾਮੇ ਦੀ ਹਰ ਗੱਲ ਬਹੁਤ ਧਿਆਨ ਨਾਲ ਸੁਣ ਰਿਹਾ ਸੀ ਕਿ ਇੰਨੇ ਨੂੰ ਨਿਮਰਤ ਸਿਰ ਹਿਲਾਉਂਦੀ ਰਾਜਵੀਰ ਰਾਜਵੀਰ ਆਖਣ ਲੱਗੀ। ਰਾਮੇ ਆਪਣੀ ਗੱਲ ਰੋਕਦਿਆਂ ਕਿਹਾ, ਸ਼ੁਕਰ ਏ ਹੋਸ਼ ਆ ਗਿਆ। ਨਿਮਰਤ ਦੇ ਹੋਸ਼ ਵਿੱਚ ਆਉਂਦਿਆਂ ਜਦੋਂ ਉਸਨੇ ਅੱਖਾਂ ਖੋਲ੍ਹੀਆਂ ਤਾਂ ਰਾਜਵੀਰ ਨੇ ਉਸ ਨੂੰ ਸਹਾਰਾ ਦਿੰਦਿਆਂ ਉਠਾਉਣ ਦੀ ਕੋਸ਼ਿਸ਼ ਕੀਤੀ। ਨਿਮਰਤ ਹੋਸ਼ ਵਿੱਚ ਤੇ ਆ ਗਈ ਸੀ, ਪਰ ਉਸ ਵਿੱਚ ਉੱਠਣ ਦੀ ਸਮਰੱਥਾ ਅਜੇ ਵੀ ਬਿਲਕੁਲ ਨਹੀਂ ਸੀ। ਰਾਮੇ ਨੇ ਬੂਟੀਆਂ ਨੂੰ ਕੁੱਟ ਕੇ ਜੋ ਦਵਾਈ ਬਣਾਈ ਸੀ, ਉਸ ਵਿੱਚੋਂ ਕੁਝ ਕੁ ਦਵਾਈ ਚੁੰਡੀ ਭਰ ਕੇ ਨਿਮਰਤ ਦੇ ਮੂੰਹ ਵਿੱਚ ਪਾ ਦਿੱਤੀ ਤੇ ਉੱਤੋਂ ਝੱਟ ਪਾਣੀ ਪਿਆ ਦਿੱਤਾ। ਰਾਮੇ ਨੇ ਕੁਝ ਕੁ ਬੂਟੀਆਂ ਹੋਰ ਚੁੱਕੀਆਂ ਤੇ ਇੱਕ ਘੋਲ ਜਿਹਾ ਤਿਆਰ ਕਰ ਬਾਟੀ ਵਿੱਚ ਪਾ ਕੇ ਬਾਟੀ ਰਾਜਵੀਰ ਨੂੰ ਫੜਾਈ ਤੇ ਆਖਿਆ ਕਿ ਇਹਨੂੰ ਥੋੜ੍ਹਾ-ਥੋੜ੍ਹਾ ਕਰਕੇ ਨਿਮਰਤ ਦੇ ਮੱਥੇ ਉੱਤੇ ਲਗਾ ਦੇ। ਇੰਨਾ ਕਹਿ ਰਾਮਾ ਫਿਰ ਅੰਦਰ ਚਲਾ ਗਿਆ ਤੇ ਰਾਜਵੀਰ ਨਿਮਰਤ ਦੇ ਮੱਥੇ ਤੇ ਲੇਪ ਲਗਾਉਂਦਾ ਰਿਹਾ। ਦਸਾਂ ਕੁ ਮਿੰਟਾਂ ਤੱਕ ਰਾਮਾ ਬਾਹਰ ਆਇਆ। ਉਸਨੇ ਨਿਮਰਤ ਨੂੰ ਵੀ ਚਾਹ ਲਿਆ ਕੇ ਦਿੱਤੀ ਤੇ ਇਸ ਵਿੱਚ ਵੀ ਜੜੀਆਂ ਬੂਟੀਆਂ ਸਨ। ਜਦੋਂ ਰਾਜਵੀਰ ਨੇ ਇਹ ਚਾਹ ਪੀਤੀ ਸੀ ਤਾਂ ਉਸ ਮਗਰੋਂ ਉਹ ਬੁਖਾਰ ਤੇ ਥਕਾਵਟ ਤੋਂ ਰਾਹਤ ਮਹਿਸੂਸ ਕਰ ਰਿਹਾ ਸੀ। ਨਿਮਰਤ ਵੀ ਘੁੱਟ-ਘੁੱਟ ਕਰਕੇ ਚਾਹ ਪੀਣ ਲੱਗੀ ਤੇ ਰਾਮਾ ਵਾਪਸ ਆਪਣੀ ਜਗ੍ਹਾ ਤੇ ਜਾ ਕੇ ਬੂਟੀਆਂ ਨੂੰ ਪੀਸਣ ਲੱਗ ਪਿਆ। ਕੁਝ ਪਲ ਦੀ ਸ਼ਾਂਤੀ ਰਹੀ ਤੇ ਫਿਰ ਰਾਜਵੀਰ ਨੇ ਗੱਲ ਨੂੰ ਅੱਗੇ ਤੋਰਦਿਆਂ ਪੁੱਛਿਆ, ਬਾਬਾ ਜੀ, ਫਿਰ ਅਜਿਹਾ ਕੀ ਹੋਇਆ ਫ਼ਕੀਰ ਜੀ ਦੀ ਜ਼ਿੰਦਗੀ 'ਚ ਜੋ ਉਹ ਹਮੇਸ਼ਾ ਅੱਖਾਂ ਬੰਦ ਕਰ ਲੀਨ ਰਹਿੰਦੇ ਨੇ? ਰਾਮੇ ਨੇ ਉਸ ਦੀ ਗੱਲ ਦਾ ਹੁੰਗਾਰਾ ਭਰਦਿਆਂ ਆਖਿਆ, ਹਾਂ ਬੱਚਾ ਹਾਂ, ਦੱਸਦਾ ਆਂ। ਫਿਰ ਕੀ, ਨਸੀਬ ਤੇ ਸ਼ਮਸ਼ੇਰ ਦੇ ਰਾਹ ਇੱਕ ਹੋਣ ਲੱਗੇ। ਕਿਸੇ ਰਾਹ ਕਿਸੇ ਮੋੜ ਤੇ ਉਹ ਸ਼ਮਸ਼ੇਰ ਨਾਲ ਟਕਰਾ ਜਾਂਦੀ ਤੇ ਕਿਸੇ ਵੇਲੇ ਸ਼ਮਸ਼ੇਰ ਸਬੱਬੀ ਹੀ ਨਸੀਬ ਨੂੰ ਮਿਲ ਜਾਂਦਾ। ਇਉਂ ਮੁਲਾਕਾਤਾਂ ਦੋਸਤੀ ਵਿੱਚ ਬਦਲ ਗਈਆਂ ਤੇ ਸਾਂਝ ਦਿਨ ਪ੍ਰਤੀ ਦਿਨ ਹੋਰ ਗੂੜ੍ਹੀ ਹੁੰਦੀ ਗਈ। ਨਸੀਬ ਰਾਹੀਏ ਸਰਦਾਰਾਂ ਦੀ ਸ਼ਮਸ਼ੇਰ ਨਾਲ ਦੁਸ਼ਮਣੀ ਤੋਂ ਅਣਜਾਣ ਸੀ, ਪਰ ਸ਼ਮਸ਼ੇਰ ਜਾਣਦਾ ਸੀ ਕਿ ਉਹ ਸਰਦਾਰਾਂ ਦੀ ਭੈਣ ਹੈ ਤੇ ਉਹ ਕਿਸੇ ਹਾਲਤ ਵਿੱਚ ਨਸੀਬ ਨੂੰ ਗੁਆਉਣਾ ਨਹੀਂ ਸੀ ਚਾਹੁੰਦਾ। ਇਸ ਕਰਕੇ ਉਸਨੇ ਨਸੀਬ ਨੂੰ ਕੁਝ ਨਾ ਦੱਸਿਆ। ਨਸੀਬ ਸ਼ਮਸ਼ੇਰ ਨੂੰ ਮਿਲਦੀ, ਦੋਵੇਂ ਇਕੱਠੇ ਕਿੰਨਾ-ਕਿੰਨਾ ਚਿਰ ਸਮਾਂ ਬਤੀਤ ਕਰਦੇ। ਦੋਸਤੀ ਦੇ ਰਾਹ ਮੁਹੱਬਤ ਦੀਆਂ ਸਰਦਲਾਂ ਤੇ ਪਹੁੰਚ ਕਰ ਚੁੱਕੇ ਸਨ। ਸ਼ਮਸ਼ੇਰ ਨਸੀਬ ਦਾ ਪਲ ਵੀ ਵਸਾਹ ਨਹੀਂ ਸੀ ਖਾਂਦਾ ਤੇ ਨਸੀਬ ਨੂੰ ਵੀ ਸ਼ਮਸ਼ੇਰ ਨੂੰ ਵੇਖੇ ਬਿਨਾਂ ਚੈਨ ਨਹੀਂ ਸੀ ਆਉਂਦਾ। ਇਸੇ ਤਰ੍ਹਾਂ ਹੀ ਮੁਹੱਬਤ ਦੀ ਗੂੜ੍ਹੀ ਸਾਂਝ ਨਾਲ ਤੁਰਦਿਆਂ-ਤੁਰਦਿਆਂ ਕਿੰਨਾ ਸਮਾਂ ਲੰਘ ਗਿਆ। ਇੱਕ ਦਿਨ ਮੈਂ ਤੇ ਸ਼ਮਸ਼ੇਰ ਬਾਈ ਖੇਤਾਂ ਵਿੱਚ ਕੰਮ ਕਰਦੇ ਪਏ ਸਾਂ। ਨਸੀਬ ਦੀਆਂ ਝਾਂਜਰਾਂ ਦੀ ਛਣ-ਛਣ ਦੀ ਆਵਾਜ਼ ਕੰਨੀਂ ਪਈ। ਨਜ਼ਰ ਘੁਮਾ ਕੇ ਵੇਖਿਆ ਤਾਂ ਨਸੀਬ ਦੂਰੋਂ ਤੁਰੀ ਆਉਂਦੀ ਸੀ।
ਸ਼ਮਸ਼ੇਰ ਨੇ ਮੈਨੂੰ ਇਸ਼ਾਰਾ ਕਰਦਿਆਂ ਆਖਿਆ, "ਲੈ ਰਾਮੇ, ਤੂੰ ਆਹ ਖਾਲ ਮਾਂਜ ਦੇ, ਮੈਂ ਹੁਣੇ ਆਉਣਾ ਵਾਪਸ।" ਮੈਂ ਠੀਕ ਹੈ ਕਹਿ ਕੇ ਸਿਰ ਹਿਲਾ ਦਿੱਤਾ ਤੇ ਸ਼ਮਸ਼ੇਰ ਕਹੀ ਛੱਡ ਕੇ ਨਸੀਬ ਵੱਲ ਵਧਣ ਲੱਗਾ। ਜਿਵੇਂ-ਜਿਵੇਂ ਦੋਵੇਂ ਨੇੜੇ ਪਹੁੰਚੇ ਤਾਂ ਇਉਂ ਲੱਗ ਰਿਹਾ ਸੀ ਕਿ ਨਸੀਬ ਕੁਝ ਪਰੇਸ਼ਾਨ ਹੋਵੇ। ਮੈਂ ਦਿਲ ਨੂੰ ਆਖਿਆ, ਛੱਡ ਮਨਾ, ਤੂੰ ਜ਼ਿਆਦਾ ਸੋਚ ਰਿਹਾ ਏਂ ਤੇ ਨਸੀਬ ਦੀ ਪਰੇਸ਼ਾਨੀ ਤੇਰਾ ਵਹਿਮ। ਪਰ ਸ਼ਾਇਦ ਉਹ ਦਿਨ ਹੀ ਬੇਭਾਗਾ ਸੀ। ਨਸੀਬ ਉਸ ਦਿਨ ਰੋਜ਼ ਦੀ ਤਰ੍ਹਾਂ ਮਿਲਣ ਲਈ ਤੇ ਆਈ ਸੀ, ਪਰ ਨਾਲ ਇੱਕ ਮਜਬੂਰੀ ਤੇ ਦੁਖਾਵੀ ਖ਼ਬਰ ਵੀ ਲੈ ਕੇ ਆਈ। ਮੈਂ ਦੂਰੋਂ ਵੇਖਦਾ ਰਿਹਾ। ਨਸੀਬ ਦੀਆਂ ਅੱਖਾਂ ਅੱਥਰੂਆਂ ਦਾ ਦਰਿਆ ਬਣ ਵਹਿ ਰਹੀਆਂ ਸਨ। ਸ਼ਮਸ਼ੇਰ ਉਸ ਦਾ ਚਿਹਰਾ ਪੂੰਝਦਾ ਉਸ ਨੂੰ ਚੁੱਪ ਕਰਾ ਰਿਹਾ ਸੀ ਤੇ ਵਾਰ-ਵਾਰ ਇੱਕੋ ਗੱਲ ਪੁੱਛ ਰਿਹਾ ਸੀ, "ਨਸੀਬ, ਹੋਇਆ ਕੀ? ਗੱਲ ਤੇ ਦੱਸ।" ਨਸੀਬ ਨੇ ਰੋਂਦੀ-ਰੋਂਦੀ ਨੇ ਦੱਸਿਆ ਕਿ ਉਸ ਦੇ ਵੀਰਾਂ ਨੇ ਉਸ ਦਾ ਰਿਸ਼ਤਾ ਆਪਣੇ ਦੋਸਤ ਦੇ ਮੁੰਡੇ ਨਾਲ ਪੱਕਾ ਕਰ ਦਿੱਤਾ ਏ। ਜੇ ਮੈਂ ਤੇਰੀ ਨਾ ਹੋਈ ਤੇ ਜ਼ਹਿਰ ਖਾ ਮਰ ਜਾਊਂ, ਪਰ ਕਿਸੇ ਹੋਰ ਨਾਲ ਵਿਆਹ ਨਹੀਂ ਕਰਾਉਂਦੀ। ਮੇਰੀ ਅੱਧੀ ਕੁ ਬਿੜਕ ਉਹਨਾਂ ਵੱਲ ਹੀ ਸੀ ਤੇ ਨਾਲ ਹੀ ਮੈਂ ਕਹੀ ਨਾਲ ਖਾਲ ਸਾਫ਼ ਕਰਦਾ ਰਿਹਾ। ਨਸੀਬ ਨੂੰ ਚੁੱਪ ਕਰਾਉਂਦਿਆਂ ਜਦੋਂ ਸ਼ਮਸ਼ੇਰ ਨੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ ਤਾਂ ਦੂਰ ਤੁਰੇ ਜਾਂਦੇ ਭੋਲੇ ਨੇ ਉਹਨਾਂ ਨੂੰ ਇਕੱਠੇ ਵੇਖ ਲਿਆ। ਭੋਲਾ ਵੀ ਕਿਸੇ ਜ਼ਮੀਨੀ ਮਸਲੇ ਕਰਕੇ ਸ਼ਮਸ਼ੇਰ ਤੇ ਲੱਗਦਾ ਸੀ ਤੇ ਸਰਦਾਰਾਂ ਨਾਲ ਉਹਦੀ ਮੁਲਾਹਜ਼ੇਦਾਰੀ ਸੀ। ਉਸ ਦਿਨ ਦਾ ਕਹਿਰ ਦੋਵਾਂ ਪਿਆਰ ਕਰਨ ਵਾਲਿਆਂ ਤੇ ਇੰਜ ਟੁੱਟਿਆ ਕਿ ਇਸ਼ਕ ਕੋਈ ਬਲਾ ਬਣ ਕੇ ਹੀ ਰਹਿ ਗਿਆ। ਉਸ ਸ਼ਾਮ ਨਸੀਬ ਦੇ ਭਰਾਵਾਂ ਨੇ ਨਸੀਬ ਨੂੰ ਬਹੁਤ ਕੁੱਟਿਆ ਤੇ ਆਪਣੀ ਹੀ ਕੋਠੀ ਅੰਦਰ ਇੱਕ ਹਨੇਰੇ ਜਿਹੇ ਕਮਰੇ ਵਿੱਚ ਬੰਦ ਕਰ ਦਿੱਤਾ। ਟਾਈਮ-ਟਾਈਮ ਤੇ ਨਸੀਬ ਨੂੰ ਰੋਟੀ ਤਾਂ ਨਸੀਬ ਹੋ ਜਾਂਦੀ, ਪਰ ਸ਼ਮਸ਼ੇਰ ਜੋ ਉਸ ਦੀ ਜ਼ਿੰਦਗੀ ਸੀ, ਉਸ ਜ਼ਿੰਦਗੀ ਤੋਂ ਜੁਦਾਈ ਉਹ ਬਹੁਤ ਮੁਸ਼ਕਲ ਨਾਲ ਬਰਦਾਸ਼ਤ ਕਰ ਰਹੀ ਸੀ। ਇੱਧਰ ਸ਼ਮਸ਼ੇਰ ਪਲਕਾਂ ਵਿਛਾ ਕੇ ਉਸ ਦਾ ਰਾਹ ਤੱਕਦਾ ਰਹਿੰਦਾ। ਚੜ੍ਹਦਾ ਸੂਰਜ ਤੇ ਢਲਦੀ ਸ਼ਾਮ ਉਸ ਦੀ ਉਡੀਕ ਦਾ ਸਹਾਰਾ ਤੇ ਗਵਾਹ ਬਣਦੇ। ਜਿਹੜਾ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਜੱਟ ਲੋਕਾਂ ਲਈ ਮਿਸਾਲ ਹੁੰਦਾ ਸੀ, ਉਸ ਨੂੰ ਮੈਂ ਆਪਣੀ ਅੱਖੀਂ ਮਾਯੂਸੀ ਨਾਲ ਜੱਦੋ-ਜਹਿਦ ਕਰਦਿਆਂ ਵੇਖਿਆ ਸੀ। ਕੁਝ ਦਿਨਾਂ ਬਾਅਦ ਜਦੋਂ ਸ਼ਮਸ਼ੇਰ ਨੂੰ ਨਸੀਬ ਦੀ ਕੋਈ ਖ਼ਬਰ ਨਾ ਮਿਲੀ ਤਾਂ ਉਸਨੇ ਉਹਦੇ ਪਿੰਡ ਜਾ ਕੇ ਪਤਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਸੀ ਜੀ ਕਹਾਣੀ ਦਾ ਪਹਿਲਾ ਭਾਗ। ਕਹਾਣੀ ਦਾ ਦੂਜਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।